ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੋਸ਼ਣ ਦੀ ਸੀਰੀਜ਼ ਦੇ ਵਿੱਚ ਅੱਜ ਗੱਲ ਕਰਾਂਗੇ ਦਾਲਾਂ ਤੋਂ ਮਿਲਣ ਵਾਲੇ ਪੋਸ਼ਕ ਤੱਤਾਂ ਦੇ ਬਾਰੇ ਚ। ਉਹ ਕਿਹੜੇ ਤਰੀਕੇ ਹਨ ਜਿਨ੍ਹਾਂ ਨੂੰ ਵਰਤ ਕੇ ਦਾਲਾਂ ਦਾ ਪੋਸ਼ਣ ਵਧਾਇਆ ਜਾ ਸਕਦਾ ਹੈ ਅਤੇ ਅਸੀਂ ਆਪਣੀ ਰਸੋਈ ਵਿੱਚ ਉਹ ਕਿਹੜੀਆਂ ਗਲਤੀਆਂ ਕਰ ਰਹੇ ਹਾਂ ਜਿਨ੍ਹਾਂ ਕਰਕੇ ਸਾਨੂੰ ਦਾਲਾਂ ਤੋਂ ਘੱਟ ਪੋਸ਼ਣ ਮਿਲਦਾ ਹੈ। ਅੱਜ ਅਸੀਂ ਜਾਣਾਂਗੇ ਉਹਨਾਂ ਤਰੀਕਿਆਂ ਬਾਰੇ ਜਿਨ੍ਹਾਂ ਨੂੰ ਵਰਤ ਕੇ ਅਸੀਂ ਦਾਲਾਂ ਤੋਂ ਵੱਧ ਤੋਂ ਵੱਧ ਪੋਸ਼ਣ ਲੈ ਸਕਦੇ ਹਾਂ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਦੱਸੋ ਕਿ ਸਾਨੂੰ ਦਾਲਾਂ ਤੋਂ ਕਿਹੜੇ-ਕਿਹੜੇ ਪੋਸ਼ਕ ਤੱਤ ਮਿਲਦੇ ਨੇ?
ਜੀ ਦੇਖੋ, ਜਿਹੜੀਆਂ ਦਾਲਾਂ ਨੇ, ਸਭ ਤੋਂ ਪਹਿਲਾਂ ਤੇ ਇਹ ਸੋਰਸ ਨੇ ਪ੍ਰੋਟੀਨ ਦਾ।
ਜੀ।
ਸਾਡੇ ਸਰੀਰ ਦੇ ਜਿਹੜੇ ਬਣਨ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮਟੀਰੀਅਲ ਇਸਤੇਮਾਲ ਹੋਣਾ ਹੈ, ਉਹ ਹੈ ਪ੍ਰੋਟੀਨ। ਤੇ ਦਾਲਾਂ ਕੁਦਰਤ ਨੇ ਸਾਨੂੰ ਸਭ ਤੋਂ ਵੱਡਾ ਸੋਰਸ ਪ੍ਰੋਟੀਨ ਦਾ ਦਿੱਤਾ ਹੈ।
ਜੀ।
ਜਿਨ੍ਹਾਂ ਦੇ ਵਿੱਚ ਔਨ ਐਵਰੇਜ ਅਗਰ ਸਾਰੀਆਂ ਦਾਲਾਂ ਦੀ ਔਸਤ ਲੈ ਲਈਏ ਤੇ 20 ਤੋਂ 24% ਤੱਕ ਪ੍ਰੋਟੀਨ ਹੁੰਦਾ ਹੈ। ਸੋ ਪਹਿਲੀ ਗੱਲ ਤੇ ਇਹਦੇ ਚੋਂ ਮਿਲਣਾ ਹੈ ਮੇਜਰ ਪ੍ਰੋਟੀਨ।
ਜੀ।
ਦੂਸਰਾ ਜਿਹੜਾ ਇਹਦੇ ਵਿੱਚੋਂ ਮਿਲਦੇ ਨੇ ਕਾਰਬੋਹਾਈਡਰੇਟਸ ਵੀ, ਕਿਉਂਕਿ 1 ਗ੍ਰਾਮ ਪ੍ਰੋਟੀਨ ਦੇ ਵਿੱਚ ਵੀ 4 ਕੈਲਰੀਜ਼ ਹੁੰਦੀਆਂ ਨੇ।
ਜੀ।
ਤੇ ਨਾਲ ਹੀ ਇਹਦੇ ਵਿੱਚ ਕਾਰਬਸ ਵੀ ਹੁੰਦੇ ਨੇ। ਸੋ ਦੂਸਰਾ ਇਹਦੇ ਵਿੱਚ ਕਾਰਬੋਹਾਈਡਰੇਟਸ ਹੁੰਦੇ ਨੇ, ਯਾਨੀ ਕਿ 100 ਗ੍ਰਾਮ ਜਿਹੜੀਆਂ ਔਸਤਨ ਦਾਲਾਂ ਨੇ, ਲਗਭਗ 350 ਕੈਲਰੀ ਉਹਦੇ ਚੋਂ ਮਿਲਦੀਆਂ ਨੇ, ਸੁੱਕੀ ਦਾਲ ਦੀ ਅਗਰ ਗੱਲ ਕਰੀਏ ਤੇ।
ਜੀ।
ਅਗਲੇ ਇਹਨਾਂ ਦੇ ਵਿੱਚੋਂ ਮਿਲਦੇ ਨੇ ਖਣਿਜ, ਯਾਨੀ ਕਿ ਮਿਨਰਲਸ।
ਜੀ।
ਕੁਝ ਮਾਤਰਾ 'ਚ calcium, magnesium, potassium, phosphorus, zinc, ਇਹ ਸਾਰੇ ਜਿਹੜੇ ਨੇ ਅਲੱਗ-ਅਲੱਗ ਦਾਲਾਂ 'ਚੋਂ ਇਹ ਵੀ ਸਾਰੇ ਦੇ ਸਾਰੇ ਮਿਲਦੇ ਨੇ ਮਿਨਰਲਸ ਵੀ। ਵਿਟਾਮਿਨ ਜਿਹੜੇ ਨੇ ਇਹਦੇ ਵਿੱਚ ਵੈਸੇ ਦਾਲਾਂ ਦੇ ਵਿੱਚ ਨਹੀਂ ਮਿਲਦੇ, ਲੇਕਿਨ ਦਾਲਾਂ 'ਚ ਅਸੀਂ ਵਿਟਾਮਿਨ ਨੂੰ ਪੈਦਾ ਕਰ ਸਕਦੇ ਹਾਂ।
ਜੀ।
ਅਗਰ ਫੈਟਸ ਦੀ ਗੱਲ ਕਰੀਏ ਇਹਦੇ ਵਿੱਚ ਤੇ ਬਹੁਤ ਥੋੜੀ ਫੈਟ, 100 ਗ੍ਰਾਮ ਦਾਲ ਦੇ ਵਿੱਚ ਕੋਈ 1.5 ਗ੍ਰਾਮ ਜਿਹੜੀਆਂ ਫੈਟਸ ਮਿਲਦੀਆਂ ਨੇ, ਤੇ ਉਹ ਵੀ ਜ਼ਿਆਦਾਤਰ ਚੰਗੀਆਂ ਫੈਟਸ ਹੀ ਨੇ, ਕੋਈ ਮਾੜੀ ਫੈਟ ਉਹਦੇ ਵਿੱਚ ਨਹੀਂ ਹੈਗੀ।
ਜੀ।
ਦੂਸਰਾ ਫਿਰ ਇਹਨਾਂ 'ਚ ਮਿਲਦਾ ਫਾਈਬਰ। ਫਾਈਬਰ ਕਾਫੀ ਅੱਛੀ ਮਾਤਰਾ 'ਚ ਮਿਲਦਾ ਹੈ ਇਹਨਾਂ 'ਚ, ਲੇਕਿਨ ਜੇ ਅਸੀਂ ਛਿਲਕੇ ਸਮੇਤ ਦਾਲਾਂ ਲੈਂਦੇ ਹਾਂ।
ਜੀ।
ਜਿਹੜਾ ਫਾਈਬਰ ਹੈ ਇਹ ਕੋਈ ਪੋਸ਼ਕ ਤੱਤ ਨਹੀਂ ਹੈਗਾ, ਲੇਕਿਨ ਸਾਡੇ ਡਾਈਜੈਸ਼ਨ ਸਿਸਟਮ ਵਾਸਤੇ ਇਹ ਬੜਾ ਹੀ ਜ਼ਰੂਰੀ ਹੈ।
ਜੀ।
ਸੋ ਫਾਈਬਰ ਬੜੀ ਅੱਛੀ ਮਾਤਰਾ 'ਚ ਦਾਲਾਂ ਦੇ ਵਿੱਚ ਹੁੰਦਾ। ਸੋ ਕੁੱਲ ਮਿਲਾ ਕੇ ਇੱਕ ਕਾਫੀ ਅੱਛਾ ਬੈਲੈਂਸ ਪ੍ਰੋਟੀਨ ਵੀ ਇਹਨਾਂ 'ਚੋਂ ਮਿਲ ਜਾਂਦਾ ਅਗਰ ਅਸੀਂ ਦਾਲਾਂ ਦੇ ਅਲੱਗ-ਅਲੱਗ ਸੋਰਸ ਲੈਂਦੇ ਹਾਂ ਤੇ।
ਜੀ।
ਅਮੀਨੋ ਐਸਿਡ ਦੇ ਵਿੱਚ ਪ੍ਰੋਟੀਨ ਨੂੰ ਦੇਖਿਆ ਜਾਂਦਾ ਹੈ ਕਿ ਜਦ ਤੱਕ 9 ਜਿਹੜੇ ਐਸੈਂਸ਼ੀਅਲ ਅਮੀਨੋ ਐਸਿਡ ਪੂਰੇ ਹੋ ਜਾਣ, ਤੇ ਉਹ ਕੁਦਰਤ ਨੇ ਅਲੱਗ-ਅਲੱਗ ਦਾਲਾਂ ਦੇ ਵਿੱਚ ਅਲੱਗ-ਅਲੱਗ ਅਮੀਨੋ ਐਸਿਡ ਪਾਏ ਨੇ। ਸ਼ਾਇਦ ਕੁਦਰਤ ਦਾ ਇਸ਼ਾਰਾ ਹੀ ਇਸੇ ਕਰਕੇ ਇਹ ਸੀਗਾ ਕਿ ਦਾਲਾਂ ਦੀ ਵੈਰਾਈਟੀ ਬੜੀ ਜ਼ਿਆਦਾ ਦਿੱਤੀ ਹੈ ਉਹਨੇ, ਤਾਂ ਕਿ ਉਹ ਅਲੱਗ-ਅਲੱਗ ਦਾਲਾਂ ਲੈ ਕੇ ਅਸੀਂ ਸਾਰੇ ਅਮੀਨੋ ਐਸਿਡ ਪੂਰੇ ਕਰ ਲਈਏ।
ਜੀ, ਜੀ ਬਿਲਕੁਲ।
ਸੋ ਇੱਕ ਪੂਰਾ ਕੰਪਲੀਟ ਬੈਲੈਂਸ ਪ੍ਰੋਟੀਨ ਦਾਲਾਂ ਤੋਂ ਸਾਨੂੰ ਮਿਲ ਸਕਦਾ ਹੈ।
ਸੋ ਸਰ ਜੀ, ਹਿੰਦੁਸਤਾਨ ਦੇ ਵਿੱਚ ਜ਼ਿਆਦਾਤਰ ਲੋਕ ਸ਼ਾਕਾਹਾਰੀ ਨੇ ਤੇ ਉਹ ਅਕਸਰ ਦਾਲਾਂ ਹੀ ਖਾਂਦੇ ਨੇ, ਪਰ ਫਿਰ ਵੀ ਉਹਨਾਂ ਦੇ ਵਿੱਚ ਪ੍ਰੋਟੀਨ ਦੀ ਤੇ ਪੋਸ਼ਕ ਤੱਤਾਂ ਦੀ ਘਾਟ ਕਿਉਂ ਹੈ?
ਜੀ, ਜੀ ਬਿਲਕੁਲ। ਅਸੀਂ ਥੋੜਾ ਪਿੱਛੇ ਚਲੇ ਜਾਈਏ ਆਪਣੇ ਟ੍ਰੈਡੀਸ਼ਨਲ ਖਾਣੇ ਦੇ ਉੱਤੇ।
ਜੀ।
ਸਾਡੇ ਬਜ਼ੁਰਗ ਵੀ, ਕਿਉਂਕਿ ਉਦੋਂ ਵੀ ਸ਼ਾਕਾਹਾਰੀ ਸੀਗੇ, ਅੱਜ ਵੀ ਸ਼ਾਕਾਹਾਰੀ ਨੇ, ਲੇਕਿਨ ਉਦੋਂ ਉਹਨਾਂ ਦੇ ਵਿੱਚ ਪੋਸ਼ਣ ਦੀ ਇੰਨੀ ਘਾਟ ਨਹੀਂ ਸੀ। ਅੱਜ ਦੀ ਡੇਟ ਵਿੱਚ ਜਿਹੜੇ ਸ਼ਾਕਾਹਾਰੀ ਨੇ, ਉਹਨਾਂ ਦੇ ਵਿੱਚ ਪੋਸ਼ਕ ਤੱਤਾਂ ਦੀ ਘਾਟ ਜ਼ਿਆਦਾ ਪਾਈ ਜਾਂਦੀ ਹੈ।
ਜੀ।
ਉਹਦਾ ਕਾਰਨ ਇਹ ਬਣਿਆ ਕਿ ਜਿਉਂ ਜਿਉਂ ਅਸੀਂ ਸਮੇਂ ਦੇ ਨਾਲ ਵਿਕਸਿਤ ਹੋਏ ਹਾਂ ਤੇ ਅਸੀਂ ਆਪਣੇ ਖਾਣ ਪੀਣ ਦੇ ਤਰੀਕਿਆਂ ਨੂੰ ਬਦਲ ਲਿਆ।
ਜੀ।
ਜਿਹੜੀਆਂ ਦਾਲਾਂ ਸਾਡੇ ਬਜ਼ੁਰਗ ਸਬੂਤੀਆਂ ਖਾਂਦੇ ਸੀ, ਤੇ ਜਦੋਂ ਦਾਣਾ ਸਬੂਤਾ ਰਹਿੰਦਾ ਤੇ ਉਹ ਇੱਕ ਕੰਪਲੀਟ ਦਾਣਾ ਹੈ। ਉਹਦੇ 'ਚ ਉਹਦਾ ਫਾਈਬਰ ਵੀ ਹੈ, ਉਹਦੇ 'ਚ ਉਹਦੇ ਜਰਮਸ ਵੀ ਨੇ ਤੇ ਉਹਦੇ ਨਾਲ ਉਹਦਾ ਇੰਡੋਸਪਰਮ ਵੀ ਹੈ।
ਜੀ।
ਉਹ ਇੱਕ ਕੰਪਲੀਟ ਦਾਣਾ ਕੁਦਰਤ ਨੇ ਸਾਨੂੰ ਦਿੱਤਾ ਸੀ। ਅੱਜ ਮੈਂ ਹੀ ਤੁਹਾਡੇ ਕੋਲ ਸਵਾਲ ਪੁੱਛਦਾ ਕਿ ਸਾਡੇ ਘਰ 'ਚ ਦਾਲਾਂ ਖਰੀਦ ਕੇ ਆਉਂਦੀਆਂ ਕਿਹੜੀਆਂ ਨੇ?
ਜ਼ਿਆਦਾਤਰ ਦਲੀਆਂ ਹੋਈਆਂ।
ਦਲੀਆਂ ਹੋਈਆਂ ਜਾਂ ਧੋਤੀਆਂ ਹੋਈਆਂ, ਜਿਨ੍ਹਾਂ ਤੋਂ ਛਿਲਕਾ ਲੱਥਾ ਹੋਇਆ ਹੈ।
ਜੀ।
ਹੁਣ ਜਦੋਂ ਵੀ ਦਾਣਾ ਟੁੱਟਦਾ ਹੈ ਤੇ ਉਹਦਾ ਇੰਡੋਸਪਰਮ ਗਿਆ।
ਜੀ।
ਉਹਨੇ ਹੁਣ ਕਦੇ ਅੰਕੁਰਿਤ ਨਹੀਂ ਹੋਣਾ, ਉਹ 'ਚ ਜੀਵਨ ਨਹੀਂ ਰਿਹਾ। ਦੂਸਰਾ, ਜਦੋਂ ਉਹਦਾ ਛਿਲਕਾ ਲੱਥ ਗਿਆ ਤੇ ਉਹਦੇ ਉੱਤੇ ਜਿਹੜੇ ਗੁੱਡ ਜਰਮਸ ਸੀਗੇ ਉਹ ਵੀ ਗਏ ਤੇ ਉਹਦੇ ਤੋਂ ਫਾਈਬਰ ਵੀ ਗਿਆ।
ਜੀ।
ਨਾਲ ਦੀ ਨਾਲ ਹੁਣ ਉਹ ਜਿਹੜੀ ਉਹਦੇ ਚ ਪ੍ਰੋਟੀਨ ਹੈਗਾ, ਪ੍ਰੋਟੀਨ ਹੈ ਆ, ਲੇਕਿਨ ਉਹ ਪ੍ਰੋਟੀਨ ਡੈਡ ਫਾਰਮ 'ਚ ਜਾਣਾ ਹੈ ਤੇ ਉਹਦੀ ਉਨੀ ਬਾਇਓਅਵੇਲੇਬਿਲਿਟੀ ਜਿਹੜੀ ਹੈ ਉਹ ਘਟਣੀ ਹੈ, ਅਬਜ਼ੌਰਪਸ਼ਨ ਜਿਹੜਾ ਉਹ ਘਟਣਾ ਹੈ।
ਜੀ।
ਸੋ ਇੱਕ ਤਾਂ ਵੱਡੀ ਗਲਤੀ ਇਹਦੇ ਤੇ ਆ ਗਈ ਕਿ ਅਸੀਂ ਮਾਰਕੀਟ ਦੇ ਉੱਤੇ ਡਿਪੈਂਡ ਰਹਿਣ ਲੱਗ ਪਏ। ਜਿਹੜੇ ਬਜ਼ੁਰਗ ਸਾਡੇ ਸਬੂਤੀਆਂ ਦਾਲਾਂ ਖਾਂਦੇ ਸੀ, ਅਸੀਂ ਉਹ ਸਬੂਤੀਆਂ ਦਾਲਾਂ ਖਾਣੀਆਂ ਛੱਡ ਦਿੱਤੀਆਂ ਤੇ ਅੱਜ ਮਾਰਕੀਟ ਤੋਂ ਹੀ ਟੁੱਟੀਆਂ ਧੋਤੀਆਂ ਦਾਲਾਂ, ਜਿਨ੍ਹਾਂ ਦਾ ਪਤਾ ਨਹੀਂ ਕਦੋਂ ਦੀਆਂ ਤੋੜੀਆਂ ਨੇ।
ਜੀ।
ਜੇ ਸਾਡੇ ਬਜ਼ੁਰਗ ਟੁੱਟੀਆਂ ਦਾਲਾਂ ਖਾਣੀਆਂ ਵੀ ਹੁੰਦੀਆਂ ਸੀ ਤਾਂ ਘਰ ਹੀ ਉਹ ਚੱਕੀ ਨਾਲ ਉਨੀ ਕੁ ਦਲ ਲੈਂਦੇ ਸੀ ਜਿੰਨੀ ਕੁ ਖਾ ਲੈਣੀ ਹੈ।
ਜੀ।
ਤਾਜ਼ੀ ਟੁੱਟੀ ਹੈ ਤੇ ਉਹਦੇ ਵਿੱਚ ਛਿਲਕਾ ਨਹੀਂ ਸੀ ਲਾਹੁੰਦੇ ਤੇ ਛਿਲਕਾ ਨਾਲ ਹੀ ਰਹਿੰਦਾ ਸੀਗਾ। ਸੋ ਜਿਹੜੇ ਤਰੀਕੇ ਸਾਡੇ ਨੇ ਉਹ ਬਦਲੇ ਨੇ। ਸੋ ਇੱਕ ਤਾਂ ਇਹਨੇ ਵੀ ਪੋਸ਼ਣ ਘਟਾਇਆ ਜਦੋਂ ਅਸੀਂ ਇੱਕ ਤਰੀਕੇ ਦੀਆਂ ਦਾਲਾਂ ਵਰਤਣ ਲੱਗੇ ਹਾਂ। ਡੈਡ ਪ੍ਰੋਟੀਨ ਆਉਂਦਾ ਆ, ਨਾਲ ਦੀ ਨਾਲ ਜਿਹੜੀ ਉਸ ਪ੍ਰੋਟੀਨ ਦੇ ਵਿੱਚ ਇਹ ਉਹਦਾ ਇੰਡੋਸਪਰਮ ਤੇ ਉਹਦੇ ਜਰਮਸ ਨਹੀਂ ਹੈਗੇ।
ਜੀ।
ਅਗਲੀ ਜਿਹੜੀ ਗਲਤੀ ਅਸੀਂ ਕੀਤੀ ਹੈ ਦਾਲਾਂ ਦੇ ਵਿੱਚ, ਉਹ ਹੈਗਾ ਕਿ ਅਸੀਂ ਦਾਲਾਂ ਨੂੰ ਪਕਾਉਣ ਦਾ ਤਰੀਕਾ ਬਦਲ ਲਿਆ।
ਜੀ।
ਜਿੱਥੇ ਸਾਡੀਆਂ ਦਾਲਾਂ ਮਿੱਟੀ ਦੇ ਦੇਗਿਆਂ 'ਚ ਲੋ ਟੈਂਪਰੇਚਰ ਤੇ ਬਣਦੀਆਂ ਸੀਗੀਆਂ, ਉੱਥੇ ਉਹ ਦਾਲਾਂ ਅੱਜ ਹਾਈ ਟੈਂਪਰੇਚਰ ਦੇ ਵਿੱਚ ਪ੍ਰੈਸ਼ਰ ਕੁੱਕਰਾਂ 'ਚ ਬਣਨੀਆਂ ਸ਼ੁਰੂ ਹੋ ਗਈਆਂ।
ਜੀ ਬਿਲਕੁਲ।
ਥੱਲੇ ਅੱਗ ਬਦਲ ਗਈ ਹੈ। ਜਿਹੜੀ ਚੁੱਲ੍ਹਿਆਂ ਦੀ ਅੱਗ ਸੀ, ਪੀਲੀ ਫਲੇਮ ਜਿਹਨੂੰ ਕਹਿੰਦੇ ਆ, ਕਦੇ ਚੈੱਕ ਕਰੋ ਉਹਦਾ ਜਿਹੜਾ ਟੈਂਪਰੇਚਰ ਹੈ ਉਹ ਵੱਧ ਤੋਂ ਵੱਧ 350 ਡਿਗਰੀ ਸੈਲਸੀਅਸ ਹੁੰਦਾ ਹੈ।
ਜੀ।
ਤੇ ਉਹ ਵੀ ਜਿਹੜੇ ਖੁੱਲੇ ਚੌਂਕੇ ਹੁੰਦੇ ਸੀ ਬਾਹਰ, ਜਦੋਂ ਹਵਾ ਚੱਲ ਰਹੀ ਹੁੰਦੀ ਸੀ ਤਾਂ ਉਹ ਸੇਕ ਸਾਰਾ ਕਦੇ ਭਾਂਡੇ ਤੱਕ ਨਹੀਂ ਸੀ ਪਹੁੰਚਦਾ।
ਜੀ ਬਿਲਕੁਲ।
ਤੇ ਸਾਡਾ ਤੇ ਰਵਾਇਤੀ ਜਿਹੜਾ ਤਰੀਕਾ ਸੀਗਾ, ਉਹ ਅੱਗ ਬਾਲਦੇ ਹੀ ਨਹੀਂ ਸੀ, ਉਹ ਤੇ ਅੱਗ ਧੁਖਾ ਕੇ ਦਾਲ ਉੱਤੇ ਬਣਾਉਂਦੇ ਸੀ ਮਿੱਟੀ ਦੇ ਦੇਗਿਆਂ ਦੇ ਵਿੱਚ।
ਜੀ।
ਠੀਕ ਹੈ। ਅੱਜ ਮੈਂ ਬੜਾ ਹੈਰਾਨ ਹੁੰਨਾ ਕਿ ਜਿਹੜੇ ਦੁਨੀਆ ਦੇ ਵਿਕਸਿਤ ਦੇਸ਼ ਨੇ, ਜਾਪਾਨ ਵਰਗੇ, ਜਿਨ੍ਹਾਂ ਨੂੰ ਹੈਲਦੀਐਸਟ ਕੰਟਰੀ ਮੰਨਿਆ ਜਾਂਦਾ, ਦੁਨੀਆ ਦੇ ਸਭ ਤੋਂ ਸਿਹਤਮੰਦ ਕੰਟਰੀਆਂ 'ਚ ਹੈ, 90 ਸਾਲ ਐਵਰੇਜ ਏਜ ਹੈ ਉੱਥੇ ਅੱਜ ਵੀ।
ਜੀ।
ਉਹ ਇੱਥੋਂ ਹੀ ਸਿੱਖ ਕੇ ਅੱਜ ਉਹ ਲੋ ਟੈਂਪਰੇਚਰ ਕੁਕਿੰਗ ਤੇ ਆ ਗਏ ਨੇ, ਜਿਹੜਾ ਉਹਨਾਂ ਦੇ ਇੰਨੀ ਵਧੀਆ ਸਿਹਤ ਦਾ ਸੀਕ੍ਰੇਟ ਹੈ ਕਿ ਟੈਂਪਰੇਚਰ, ਉਹਨਾਂ ਦਾ ਕਹਿਣਾ ਹੈ ਕਿ 90 ਡਿਗਰੀ ਤੋਂ ਉੱਪਰ ਟੈਂਪਰੇਚਰ ਜਾਣ ਨਾ ਦਿਓ ਕੋਈ ਕੁਕਿੰਗ ਕਰਨੀ ਹੈ, ਕਿਉਂਕਿ ਰਿਸਰਚ ਦੇ ਵਿੱਚ ਉਹਨਾਂ ਨੇ ਇਹ ਪਾਇਆ ਕਿ 90 ਡਿਗਰੀ ਤੋਂ ਉੱਪਰ ਜਦੋਂ ਟੈਂਪਰੇਚਰ ਜਾਂਦਾ ਹੈ ਤੇ ਬਹੁਤ ਸਾਰੇ ਪੋਸ਼ਕ ਤੱਤ ਖਤਮ ਹੁੰਦੇ ਨੇ।
ਜੀ।
ਅੱਜ ਇਹ ਵੀ ਅਲੱਗ-ਅਲੱਗ ਸਟੱਡੀ ਦੇ ਵਿੱਚ ਸਾਬਤ ਹੋ ਚੁੱਕਿਆ ਹੈ ਕਿ ਜਿਹੜੀ ਦਾਲ ਤੁਸੀਂ ਪ੍ਰੈਸ਼ਰ ਕੁੱਕਰ 'ਚ ਬਣਾਉਂਦੇ ਹੋ, ਉਹਦੇ ਵਿੱਚ ਜਿਹੜੇ ਪੋਸ਼ਕ ਤੱਤ ਨੇ ਉਹ 50% ਤੱਕ ਤੋਂ ਵੀ ਜ਼ਿਆਦਾ ਨਸ਼ਟ ਹੋ ਜਾਂਦੇ ਨੇ।
ਜੀ।
ਠੀਕ ਹੈ, ਤੇ ਫਿਰ ਉਹਨਾਂ ਦੀ ਦੂਸਰੀ ਬਾਇਓਅਵੇਲੇਬਿਲਿਟੀ ਜਿਹੜੀ ਹੈ ਉਹ ਵੀ ਬਹੁਤ ਘਟਦੀ ਹੈ। ਸੋ ਅੱਜ ਦੀ ਜਿਹੜੀ ਸਾਡਾ ਦਾਲ ਬਣਾਉਣ ਦਾ ਤਰੀਕਾ ਦੂਸਰਾ, ਇਹ ਤੇ ਪ੍ਰੈਸ਼ਰ ਕੁੱਕਰਾਂ 'ਚ ਹੈ।
ਜੀ।
ਕਿੰਨੇ ਕੁ ਲੋਕ ਦੇਗਿਆਂ 'ਚ ਦਾਲ ਬਣਾ ਰਹੇ ਨੇ ਟ੍ਰੈਡੀਸ਼ਨਲ ਤਰੀਕੇ ਨਾਲ?
ਕੋਈ ਵੀ ਨਹੀਂ ਲੱਗਦਾ ਹੁਣ।
ਤੇ ਜੇ ਜਾਪਾਨ ਵਰਗੇ ਵਿਕਸਿਤ ਜਿਹੜੇ ਕੰਟਰੀ ਨੇ, ਉਹਨਾਂ ਨੇ ਉਹ ਤਰੀਕੇ ਅਪਣਾਏ ਨੇ ਹੁਣ ਸਟੀਮ ਕੁਕਿੰਗ ਜਾਂ ਲੋ ਟੈਂਪਰੇਚਰ ਕੁਕਿੰਗ, ਕਿ ਸਾਨੂੰ ਉਹ ਬਦਲਣ ਦੀ ਲੋੜ ਨਹੀਂ?
ਬਿਲਕੁਲ ਲੋੜ ਹੈ।
ਜੀ, ਵੀ ਇਨਸਾਨ ਉਹ ਵੀ ਨੇ, ਇਨਸਾਨ ਅਸੀਂ ਵੀ ਹਾਂ, ਪੋਸ਼ਣ ਦੇ ਮਾਮਲੇ ਦੇ ਵਿੱਚ ਵੀ। ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਇਸ ਦੇ ਮਾਮਲੇ 'ਚ ਅੱਜ ਨਾਲੋਂ ਕਈ ਗੁਣਾ ਜ਼ਿਆਦਾ ਸਮਝਦਾਰ ਸੀਗੇ।
ਜੀ।
ਠੀਕ, ਤੇ ਸਾਨੂੰ ਵੀ ਅੱਜ ਇਹ ਦੂਸਰਾ ਕਾਰਨ ਜਿਹੜਾ ਸਾਡੇ ਵਾਸਤੇ ਹੈ, ਉਹ ਅਸੀਂ ਆਪ ਹੀ ਪੈਦਾ ਕੀਤਾ ਕਿ ਅਸੀਂ ਕੁਕਿੰਗ ਦਾ ਤਰੀਕਾ ਬਦਲ ਲਿਆ। ਤੀਸਰਾ ਜਿਹੜਾ ਇੱਕ ਹੋਰ ਖਤਰਨਾਕ ਅਸੀਂ ਕੰਮ ਕੀਤਾ ਹੈ ਕਿ ਅਸੀਂ ਦਾਲਾਂ ਬਣਾ ਲੈਂਦੇ ਹਾਂ ਤੇ ਬਣਾ ਕੇ ਫਿਰ ਜਿਹੜੀ, ਯਾਨੀ ਕਿ ਜਿਹੜੀ 2 ਦਿਨਾਂ ਦੀ ਦਾਲ ਬਣਾ ਲਈ ਇਕੱਠੀ, ਤੇ ਫਿਰ ਉਹਨੂੰ ਪ੍ਰੈਸ਼ਰ ਉਹਦੇ 'ਚ ਫਰਿੱਜ ਦੇ ਵਿੱਚ ਰੱਖ ਦਿੱਤਾ।
ਜੀ।
ਜਿੰਨੀ ਕੁ ਖਾਧੀ ਖਾਧੀ, ਬਾਕੀ ਫਰਿੱਜ 'ਚ ਚਲੀ ਜਾਂਦੀ ਹੈ। ਫਰਿੱਜ ਚੋਂ ਜਦੋਂ ਕੱਢਣਾ, ਜਦੋਂ ਤੁਸੀਂ ਲੋ ਟੈਂਪਰੇਚਰ 'ਚ ਫਿਰ ਦਾਲਾਂ ਲੈ ਕੇ ਜਾਂਦੇ ਹੋ, ਫਿਰ ਉਹਦੀ ਬਾਇਓਅਵੇਲੇਬਿਲਿਟੀ, ਫਿਰ ਉਹਦੇ 'ਚ ਬਹੁਤ ਕੁਝ ਖਰਾਬ ਹੁੰਦਾ। ਤੇ ਫਿਰ ਜਦੋਂ ਖਾਣਾ ਹੈ ਤੇ ਉਹਨੂੰ ਫਿਰ ਰੀਕੁੱਕ ਕਰਨਾ, ਗਰਮ ਕਰਨਾ। ਆਫਟਰ ਆਲ ਪੋਸ਼ਣ ਹੈ। ਕੁਦਰਤ ਨੇ ਦਾਣਿਆਂ ਦੇ ਵਿੱਚ ਜੀਵਨ ਦਿੱਤਾ ਸੀਗਾ ਤੇ ਉਹ ਜੀਵਨ ਨੂੰ ਕੀ ਅਸੀਂ ਸੰਭਾਲਣ ਡਏ ਹਾਂ?
ਬਿਲਕੁਲ ਨਹੀਂ।
ਜਿੰਦਾ ਰਹਿਣਾ ਹੈ ਤੇ ਫਿਰ ਜੀਵਨ ਚਾਹੀਦਾ ਹੈ, ਜੀਵਤ ਖਾਣਾ ਚਾਹੀਦਾ ਹੈ। ਹਾਂਜੀ, ਮੈਂ ਤੇ ਹਮੇਸ਼ਾ ਐਗਜ਼ਾਮਪਲ ਦੇਣਾ ਕਿ ਮੈਨੂੰ ਕਿਸੇ ਵੀ ਜਾਨਵਰ ਦਾ ਖਾਣਾ ਚੈੱਕ ਕਰੋ ਕਿ ਉਹ ਜਿੰਦਾ ਹੈ।
ਜੀ।
ਅਸੀਂ ਪੰਜਾਬੀ ਆਂ, ਘਰ 'ਚ ਗਾਵਾਂ ਮੱਝਾਂ ਤੇ ਪਾਲਦੇ ਹਾਂ, ਤੇ ਜਿਹੜੀ ਗਾਂ ਮੱਝ ਨੂੰ ਤੁਸੀਂ ਸੁੱਕਾ ਹੀ ਪੱਠਾ ਪਾ ਕੇ ਦੇਖ ਲਓ, ਕੀ ਹੁੰਦਾ ਉਹਦਾ? ਕੀ ਉਹ ਤੰਦਰੁਸਤ ਰਹਿੰਦੀ ਹੈ? ਉਹ ਹਮੇਸ਼ਾ ਹਰੇ ਨਾਲ ਤੰਦਰੁਸਤ ਰਹਿੰਦੀ ਹੈ। ਤੇ ਹਰੇ ਤੇ ਸੁੱਕੇ 'ਚ ਇੱਕੋ ਹੀ ਅੰਤਰ ਹੈ, ਜਿਹੜਾ ਹਰਾ ਆ ਉਹ ਜਿੰਦਾ ਹੈ, ਜਿਹੜਾ ਸੁੱਕਾ ਉਹ ਮਰ ਗਿਆ।
ਜੀ।
ਸੋ ਅਸੀਂ ਕੁਦਰਤ ਦਾ ਇਹ ਨਿਯਮ ਤੇ ਸਾਡੇ ਤੇ ਵੀ ਲਾਗੂ ਹੁੰਦਾ ਹੈ, ਲੇਕਿਨ ਅਸੀਂ ਕੀ ਉਸ ਨਿਯਮ ਨੂੰ ਸਮਝ ਪਾ ਰਹੇ ਹਾਂ?
ਬਿਲਕੁਲ ਨਹੀਂ।
ਤੇ ਜਦੋਂ ਇਹ ਗਲਤੀ ਫਿਰ ਆਪਣੇ ਪਰਿਵਾਰਾਂ ਦੇ ਵਿੱਚ ਅਸੀਂ ਆਪ ਹੀ ਕਰਨ ਡਏ ਹਾਂ, ਤੇ ਫਿਰ ਇਹਦਾ ਦੋਸ਼ ਅਸੀਂ ਕਿਹਨੂੰ ਦਈਏ? ਸੋ ਕੁਪੋਸ਼ਣ ਹੋਣ ਦਾ ਜਿਹੜਾ ਹੈਗਾ ਆ ਸਿਲਸਿਲਾ, ਉਹ ਅਸੀਂ ਆਪ ਹੀ ਸ਼ੁਰੂ ਕੀਤਾ ਕਿ ਅਸੀਂ ਖਾਣੇ ਦਾ ਜਿਹੜਾ ਸੀ ਉਹ ਟੇਸਟ ਹੀ ਟੇਸਟ ਵੇਖਣਾ ਸ਼ੁਰੂ ਕੀਤਾ, ਪੋਸ਼ਣ ਵੱਲ ਤੇ ਧਿਆਨ ਹੀ ਨਹੀਂ ਦਿੱਤਾ। ਅਸੀਂ ਉਹ ਤਰੀਕੇ ਲੱਭਦੇ ਗਏ ਕਿ ਆਸਾਨੀ ਕਿਵੇਂ ਹੋ ਜਾਏ, ਹੋਰ ਛੇਤੀ ਕਿਵੇਂ ਬਣ ਜਾਏ, ਅਸੀਂ ਕਾਹਲੀ ਦੇ ਵਿੱਚ ਪੈ ਗਏ। ਤੇ ਪੰਜਾਬੀ ਦੀ ਇੱਕ ਬੜੀ ਪਿਆਰੀ ਕਹਾਵਤ ਹਮੇਸ਼ਾ ਬੋਲੀ ਜਾਂਦੀ ਹੈ, ਕਾਹਲੀ ਅੱਗੇ ਟੋਏ।
ਟੋਏ।
ਕਾਹਲੀ ਅੱਗੇ ਹਮੇਸ਼ਾ ਟੋਏ ਹੁੰਦੇ ਨੇ। ਸਾਨੂੰ ਆ ਗਿਆ ਜੀ ਖਾਣਾ ਫਟਾਫਟ ਬਣ ਗਿਆ, ਦੇਖੋ ਪ੍ਰੈਸ਼ਰ ਕੁੱਕਰ 'ਚ ਦੋ ਸੀਟੀਆਂ ਵੱਜੀਆਂ ਤੇ ਦਾਲ ਬਣ ਗਈ। ਅਸੀਂ ਦਾਲ ਜਿਹੜੀ ਸਬੂਤੀ ਸੀ ਉਹਨੂੰ ਟਾਈਮ ਲੱਗਦਾ ਸੀ, ਹੁਣ ਇਹ ਫਟਾਫਟ ਬਣ ਗਈ।
ਤਾਂ ਹੀ ਤਾਂ ਕਹਿੰਦੇ ਨੇ ਨਾ ਫਿਰ, ਕਾਹਲੀ ਅੱਗੇ ਟੋਏ ਤੇ ਸੁਜਾਖੇ ਅੰਨ੍ਹੇ ਹੋਏ।
ਸੁਜਾਖੇ ਅੰਨ੍ਹੇ ਹੋਏ, ਮਤਲਬ ਕਿ ਅਸੀਂ ਸੁਜਾਖੇ ਹੋ ਕੇ ਵੀ ਅੰਨ੍ਹੇ ਹੁੰਦੇ ਜਾ ਰਹੇ ਹਾਂ, ਸਾਡੀ ਕੰਡੀਸ਼ਨ ਹੈ। ਜੀ। ਸੋ ਇਹ ਸਾਰੇ ਜਿਹੜੇ ਕਾਰਨ ਨੇ ਜਿੱਥੇ ਸਾਨੂੰ ਪੋਸ਼ਣ ਹੋਰ ਘਟਦਾ ਗਿਆ, ਹੋਰ ਘਟਦਾ ਗਿਆ। ਦੂਸਰਾ, ਜਿਹੜੀ ਦਾਲ ਹੈ, ਅਸੀਂ ਦਾਲਾਂ ਖਾਂਦੇ ਨਹੀਂ। ਅਸੀਂ ਦਾਲਾਂ ਇੱਕ ਤਰ੍ਹਾਂ ਨਾਲ ਸੁੰਘਨੇ ਆ। ਜਿਹੜੀਆਂ ਹੁਣ ਦਾਲਾਂ ਜਿਹੜੀਆਂ ਖਾਧੀਆਂ ਜਾਂਦੀਆਂ ਨੇ, ਉਹ ਜ਼ਿਆਦਾ ਦਾਲਾਂ ਨਹੀਂ ਖਾਧੀਆਂ ਜਾਂਦੀਆਂ, ਉਹ ਸੁੰਘੀਆਂ ਜਾਂਦੀਆਂ ਨੇ। ਮੈਂ ਇਹ ਸੁੰਘਣਾ ਕਿਉਂ ਸ਼ਬਦ ਇਸਤੇਮਾਲ ਕਰ ਰਿਹਾ ਕਿ ਇੱਕ ਪਰਿਵਾਰ ਜਿਹੜਾ 8-10 ਜੀਆਂ ਦਾ ਹੁੰਦਾ, ਉੱਥੇ ਵੱਧ ਤੋਂ ਵੱਧ ਇੱਕ ਕੌਲੀ ਦਾਲ ਬਣਦੀ ਹੈ। ਜੀ। 100-150 ਗ੍ਰਾਮ ਦਾਲ ਹੈ ਉਹ ਸਾਰੀ। ਹੁਣ 100 ਗ੍ਰਾਮ ਦਾਲ ਦੇ ਵਿੱਚੋਂ ਵੱਧ ਤੋਂ ਵੱਧ 24-25% ਪ੍ਰੋਟੀਨ ਹੈ, 24-25 ਗ੍ਰਾਮ ਪ੍ਰੋਟੀਨ ਮਿਲ ਗਿਆ। ਉਹ 25 ਗ੍ਰਾਮ ਪ੍ਰੋਟੀਨ ਜਦੋਂ ਤੁਸੀਂ ਪਾਣੀ ਪਾ ਕੇ ਦਾਲ ਦਾ ਪਤੀਲਾ ਤਾਂ ਬਣ ਗਿਆ ਉਹ, ਲੇਕਿਨ ਪ੍ਰੋਟੀਨ ਤੇ ਉਹਦੇ ਚੋਂ 25% ਹੀ ਰਹਿਣਾ ਨਾ ਵੱਧ ਤੋਂ ਵੱਧ।
ਉਹ ਚੋਂ 50% ਮਰ ਵੀ ਤੇ ਜਾਣਾ ਸਾਡੇ ਗਲਤ ਤਰੀਕਿਆਂ ਕਰਕੇ।
ਉਹ ਵੱਖਰੀ ਗੱਲ ਹੈ, ਜੇ ਸਾਰਾ ਜਿੰਦਾ ਵੀ ਰੱਖ ਲੈਂਦੇ ਹੋ। ਹਾਂਜੀ। ਹਾਂਜੀ, ਤੇ ਹੁਣ ਉਹ 25 ਗ੍ਰਾਮ ਪ੍ਰੋਟੀਨ ਉਹ 10 ਜੀਆਂ ਚ ਵੰਡਿਆ ਜਾਣਾ ਹੈ। ਹਾਂਜੀ, ਤੇ ਕਹਿਣ ਨੂੰ ਅਸੀਂ ਕਹਿ ਤਾ ਜੀ ਅਸੀਂ ਦਾਲ ਖਾ ਲਈ ਹੈ। ਕੀ ਇਸ ਤਰ੍ਹਾਂ ਤੁਹਾਡਾ ਪ੍ਰੋਟੀਨ ਪੂਰਾ ਹੋ ਜਾਏਗਾ?
ਬਿਲਕੁਲ ਨਹੀਂ।
ਨਹੀਂ ਹੋਣਾ। ਠੀਕ ਹੈ। ਸੋ ਇਹ ਸਾਰੀਆਂ ਗਲਤੀਆਂ ਨੇ ਜਿਨ੍ਹਾਂ ਤੋਂ ਸਾਨੂੰ ਐਨਾਲਿਸਿਸ ਕਰਨ ਦੀ ਲੋੜ ਹੈ ਕਿ ਅਸੀਂ ਸਿਰਫ ਫਿਰ ਕੁਦਰਤ ਨੇ ਪ੍ਰੋਟੀਨ ਦਾ ਸੋਰਸ ਕੱਲੀਆਂ ਦਾਲਾਂ ਤੇ ਦਿੱਤੀਆਂ ਹੀ ਨਹੀਂ ਹੈ, ਅਲੱਗ-ਅਲੱਗ ਸੋਰਸ ਦਿੱਤੇ ਨੇ। ਜੀ। ਹਰ ਚੀਜ਼ ਦੇ ਵਿੱਚ ਪ੍ਰੋਟੀਨ ਉਹਨਾਂ ਨੇ ਥੋੜ੍ਹੀ ਥੋੜ੍ਹੀ ਮਾਤਰਾ 'ਚ ਪਾਇਆ, ਕੁਝ ਚੀਜ਼ਾਂ ਦੇ ਵਿੱਚ ਜ਼ਿਆਦਾ ਵੀ ਪਾਇਆ। ਅਸੀਂ ਉਹਨਾਂ ਦਾ ਇਸਤੇਮਾਲ ਘੱਟ ਕਰਨ ਡਏ ਹਾਂ। ਸੋ ਪੋਸ਼ਣ ਨੂੰ ਪੂਰਾ ਕਰਨ ਵਾਸਤੇ ਸਾਨੂੰ ਥੋੜ੍ਹਾ ਜਿਹਾ ਖਾਣੇ ਦੇ ਪ੍ਰਤੀ ਸੁਚੇਤ ਹੋਣਾ ਚਾਹੀਦਾ ਹੈ। ਸਾਨੂੰ ਰਸੋਈ ਦੇ ਵਿੱਚ ਜਿਹੜੀਆਂ ਗਲਤੀਆਂ ਹੋਣ ਦੀਆਂ, ਉਹਨਾਂ ਨੂੰ ਸੁਧਾਰਨ ਦੀ ਲੋੜ ਹੈ।
ਸੋ ਸਰ ਜੀ, ਉਹ ਫਿਰ ਕਿਹੜੇ ਤਰੀਕੇ ਨੇ ਜਿਨ੍ਹਾਂ ਨੂੰ ਵਰਤ ਕੇ ਦਾਲਾਂ ਤੋਂ ਵੱਧ ਤੋਂ ਵੱਧ ਪੋਸ਼ਣ ਲਿਆ ਜਾ ਸਕਦਾ?
ਜੀ ਦੇਖੋ, ਸਾਡੇ ਫੇਰ ਮੈਂ ਕਹਾਂਗਾ ਕਿ ਸਾਡੇ ਬਜ਼ੁਰਗ ਇਸ ਮਾਮਲੇ 'ਚ, ਜਿਹੜੀਆਂ ਸਾਡੀਆਂ 100 ਸਾਲ ਪਹਿਲਾਂ ਦੀਆਂ ਜਿਹੜੀਆਂ ਜਨਰੇਸ਼ਨ ਸੀਗੀਆਂ, ਉਹ ਇਸ ਮਾਮਲੇ 'ਚ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਸੀ, ਜ਼ਿਆਦਾ ਕੌਨਸ਼ੀਅਸ ਸੀਗੀਆਂ। ਜੀ। ਇੱਕ ਤਾਂ ਉਹ ਇੱਕ ਦਾਲ ਨਹੀਂ ਸੀ ਬਣਾਉਂਦੇ, ਉਹ ਮਿਕਸ ਕਰਕੇ ਦਾਲਾਂ ਬਣਾਉਂਦੇ ਸੀ। ਜੀ। ਠੀਕ ਹੈ। ਤੇ ਜਦੋਂ ਕੁਦਰਤ ਨੇ ਅਲੱਗ-ਅਲੱਗ ਦਾਲਾਂ ਦਿੱਤੀਆਂ ਨੇ, ਤੇ ਕਿਸੇ ਵੀ ਦਾਲ ਦੇ ਵਿੱਚ ਸਾਰੇ ਅਮੀਨੋ ਐਸਿਡ ਨਹੀਂ ਹੈ ਜਿਹੜੇ ਜ਼ਰੂਰੀ ਸਾਨੂੰ ਚਾਹੀਦੇ ਨੇ। ਜੀ। ਤੇ ਜਦੋਂ ਤੁਸੀਂ ਤਿੰਨ ਚਾਰ ਦਾਲਾਂ ਰਲਾਤੀਆਂ, ਤੇ ਉਹਦੇ ਵਿੱਚ ਕੀ ਹੋਇਆ? ਤੁਹਾਡੇ ਅਮੀਨੋ ਐਸਿਡ ਬੈਲੈਂਸ ਹੋ ਗਏ। ਠੀਕ ਹੈ। ਤੇ ਅੱਜ ਦੀ ਡੇਟ ਦੇ ਵਿੱਚ ਦਾਲ ਬਣੇਗੀ ਇਕੱਲੀ ਸਿੰਗਲ। ਜੀ। ਅੱਜ ਵੀ ਅਵੇਲੇਬਿਲਟੀ ਅਗਰ ਅਸੀਂ ਵਧਾਉਣੀ ਹੈ, ਬਾਇਓ ਅਮੀਨੋ ਐਸਿਡ ਪੂਰੇ ਕਰਨੇ ਨੇ, ਇੱਕ ਬੈਲੈਂਸ ਪ੍ਰੋਟੀਨ ਲੈਣਾ, ਤਾਂ ਸਾਨੂੰ ਮਿਕਸ ਕਰਕੇ ਦਾਲਾਂ ਬਣਾਉਣ ਦੀ ਲੋੜ ਹੈ। ਦੂਸਰਾ, ਪੁਰਾਣੇ ਟਾਈਮਾਂ 'ਚ ਵੀ ਮੈਨੂੰ ਆਪਣੀ ਦਾਦੀ ਤੱਕ ਤੇ ਯਾਦ ਹੈ ਕਿ ਉਹ ਦਾਲ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਅੱਜ ਅਸੀਂ ਕੱਢਨੇ ਆ ਤੇ ਫਟਾਫਟ ਧੋਤੀ ਤੇ ਇਹਨਾਂ ਨੇ ਰੱਖਤੀ, ਇਸ ਤਰ੍ਹਾਂ ਨਹੀਂ ਸੀ ਬਣਾਉਣ ਦਿੰਦੇ। ਜਿਹੜੀ ਵੀ ਦਾਲ ਹੁੰਦੀ ਸੀ, ਉਹ ਸਬੂਤੀ ਨੂੰ ਕਹਿੰਦੇ ਰਾਤ ਨੂੰ ਪਾਣੀ 'ਚ ਭਿਓ। ਜੀ। ਹੁਣ ਅੱਜ ਇਹ ਸਾਇੰਟੀਫਿਕਲੀ ਵੀ ਪ੍ਰੂਫ ਹੋ ਗਿਆ ਕਿ ਜਦੋਂ ਤੁਸੀਂ ਦਾਲਾਂ ਨੂੰ ਪਾਣੀ 'ਚ ਭਿਉਂ ਦਿੰਦੇ ਹੋ, ਉਹ ਸਲੀਪਿੰਗ ਕੰਡੀਸ਼ਨ 'ਚੋਂ ਲਾਈਵ ਕੰਡੀਸ਼ਨ 'ਚ ਚਲੀਆਂ ਜਾਂਦੀਆਂ ਨੇ।
ਤੇ ਜੇ ਥੋੜਾ ਜਿਹਾ ਹੋਰ ਉਹਨੂੰ ਤੁਸੀਂ ਅੰਕੁਰਿਤ ਹੋਣ ਦਿੰਦੇ ਹੋ ਤੇ ਉਹਦੀ ਬਾਇਓਅਵੇਲੇਬਿਲਟੀ ਜਿਹੜੀ ਹੈ ਤੁਹਾਡੀ, ਯਾਨੀ ਕਿ ਸਰੀਰ 'ਚ ਅਬਜ਼ੌਰਪਸ਼ਨ ਜਿਹੜਾ ਉਹ ਤੇ ਦੁੱਗਣੇ ਤੋਂ ਵੀ ਉੱਪਰ ਹੋ ਜਾਂਦਾ ਹੈ।
ਜੀ।
ਮੰਨ ਲਓ ਇੱਕ ਦਾਲ 'ਚ ਜਿਹੜਾ ਪ੍ਰੋਟੀਨ ਹੈ ਉਹ 24-25% ਹੈ, ਉਹ ਅੰਕੁਰਿਤ ਹੋਣ ਤੇ ਵੀ 24-25% ਰਹਿਣਾ ਹੈ।
ਜੀ।
ਲੇਕਿਨ ਜਿਹੜੀ ਬਾਇਓਅਵੇਲੇਬਿਲਟੀ ਹੈ, ਜੇ ਉਹ 40% ਤੁਹਾਡੀ ਬਾਡੀ 'ਚ ਅਬਜ਼ੌਰਬ ਹੋਣ ਦੀ ਸ਼ਮਤਾ ਹੈ ਉਹਦੀ, ਤੇ ਉਹਦੀ ਸ਼ਮਤਾ ਜਿਹੜੀ ਆ ਉਹ ਵੱਧ ਕੇ ਤੇ ਅਗਰ 80% 90% ਹੋ ਜਾਏ ਤੇ ਹੋਰ ਵਧੀਆ ਹੋ ਗਿਆ ਨਾ।
ਜੀ ਬਿਲਕੁਲ।
ਓਨੇ ਕੁ ਭੁੱਖ 'ਚ ਤੁਸੀਂ ਪ੍ਰੋਟੀਨ ਦੁੱਗਣਾ ਤੋਂ ਵੱਧ ਕਰ ਲਿਆ।
ਜੀ।
ਨਾਲ ਜਿਹੜਾ ਹੈ, ਜੇ ਤੁਸੀਂ ਉਸ ਦਾਲ ਨੂੰ ਅੰਕੁਰਿਤ ਹੋਣ ਦਿੰਦੇ ਹੋ ਤੇ ਉਹਦੇ 'ਚ ਵਿਟਾਮਿਨ ਸੀ ਆ ਜਾਂਦਾ। ਔਰ ਜਿਹੜਾ ਵਿਟਾਮਿਨ ਸੀ ਹੈ, ਇਹਦੀ ਇੱਕ ਹੋਰ ਖੂਬੀ ਹੈ, ਜਦੋਂ ਇਹ ਦਾਲ ਦੇ ਪ੍ਰੋਟੀਨ ਦੇ ਵਿੱਚ ਆ ਜਾਂਦਾ ਤੇ ਇਹ ਪ੍ਰੋਟੀਨ ਜਿਹੜਾ ਉਹਦੇ ਵਿੱਚ ਉਹਨੂੰ ਅਮੀਨੋ ਐਸਿਡ ਵਿੱਚ ਤੋੜਨ ਦੇ ਵਿੱਚ ਮਦਦ ਕਰ ਦਿੰਦਾ।
ਜੀ।
ਹੁਣ ਵਿਟਾਮਿਨ ਸੀ ਸਰੀਰ ਵਾਸਤੇ ਕਿੰਨਾ ਜ਼ਰੂਰੀ ਹੈ, ਇਹ ਸਾਰਿਆਂ ਨੂੰ ਪਤਾ ਹੈ।
ਜੀ ਬਿਲਕੁਲ।
ਹਾਂਜੀ, ਪਾਣੀ 'ਚ ਘੁਲਣ ਵਾਲਾ ਐਂਟੀਆਕਸੀਡੈਂਟ ਹੈ ਜਿਹੜਾ ਤੁਹਾਡੀ ਸੁਰੱਖਿਆ ਕਰਦਾ। ਇਹ ਜਿੰਨਾ ਵੱਧ ਮਿਲ ਜੇ ਓਨਾ ਥੋੜਾ। ਇਹ ਐਸਾ ਹੈ ਹੀ ਨਹੀਂ ਕਿ ਵੱਧ ਖਾ ਲਿਆ ਤੇ ਨੁਕਸਾਨ ਕਰ ਜਾਏਗਾ।
ਜੀ।
ਇਹ ਜਿੰਨਾ ਸਰੀਰ ਨੂੰ ਮਿਲ ਜੇ ਓਨਾ ਥੋੜਾ ਅੱਜ ਦੀ ਡੇਟ 'ਚ, ਕਿਉਂਕਿ ਪੋਲੂਸ਼ਨ ਇੰਨਾ ਜ਼ਿਆਦਾ। ਸੋ ਵਿਟਾਮਿਨ ਸੀ ਅੰਕੁਰਿਤ ਦਾਲਾਂ ਦੇ ਵਿੱਚ ਬਹੁਤ ਅੱਛੀ ਮਾਤਰਾ 'ਚ ਪੈਦਾ ਹੋ ਜਾਂਦਾ, ਜਿਹਦੇ ਕਰਕੇ ਉਹਦੀ ਬਾਇਓਅਵੇਲੇਬਿਲਟੀ ਜਿਹੜੀ ਉਹ ਤੋਂ ਮਿਲਣ ਵਾਲੇ ਪ੍ਰੋਟੀਨ ਦੀ ਉਹ ਕਈ ਗੁਣਾ ਵੱਧ ਜਾਂਦੀ ਹੈ।
ਜੀ।
ਨਾਲੇ ਵਿਟਾਮਿਨ ਸੀ ਦਾ ਡਿਫੈਂਸ ਵੀ ਮਿਲ ਗਿਆ। ਫਿਰ ਜਦੋਂ ਦਾਲਾਂ ਤੁਸੀਂ ਅੰਕੁਰਿਤ ਕਰ ਲਈਆਂ ਨੇ, ਉਹਦੇ 'ਚ ਵਿਟਾਮਿਨ ਬੀ ਬਣ ਜਾਂਦੇ ਨੇ ਸਾਰੇ।
ਜੀ।
ਹਾਂਜੀ, ਜਿਹੜੇ ਉਸ ਤਰ੍ਹਾਂ ਦਾਲਾਂ 'ਚ ਨਹੀਂ ਹੈਗੇ, ਕਿ ਉਹਦੇ 'ਚ ਜਿਹੜੇ ਜਰਮ ਸੀਗੇ ਉਹਦੇ ਛਿਲਕੇ ਦੇ ਉੱਤੇ, ਜੇ ਉਹ ਦਾਲ ਛਿਲਕੇ ਵਾਲੀ ਸਾਬਤ ਹੋਏਗੀ ਤਾਂ ਹੀ ਉਗਣੀ ਹੈ, ਅੰਕੁਰਿਤ ਹੋਣੀ ਹੈ, ਤੇ ਉਹਦੇ ਉੱਤੇ ਜਿਹੜੇ ਜਰਮ ਸੀ ਉਹ ਐਕਟੀਵੇਟ ਹੋ ਜਾਂਦੇ ਨੇ।
ਜੀ।
ਤੇ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਵਿਟਾਮਿਨ ਬੀ ਸਾਰੇ ਨੇ, ਇਹਨਾਂ ਨੂੰ ਜਰਮਸ ਹੀ ਬਣਾਉਂਦੇ ਨੇ।
ਜੀ।
ਇੱਕ ਇੱਕ ਕਿਸੇ ਖਾਣੇ ਦੇ ਵਿੱਚ ਇਸ ਤਰ੍ਹਾਂ ਨਹੀਂ ਮਿਲਦੇ। ਸੋ ਉਹ ਜਿਹੜੇ ਜਰਮਸ ਨੇ ਉਹ ਵਿਟਾਮਿਨ ਸਾਰੇ ਬੀ ਨੂੰ ਬਣਾ ਦਿੰਦੇ ਨੇ, ਤੇ ਉਹ ਹੁਣ ਵਿਟਾਮਿਨ ਬੀ ਦੀਆਂ ਕਮੀਆਂ ਜਿਹੜੀਆਂ ਉਹ ਵੀ ਉਹਨੇ ਪੂਰੀਆਂ ਕਰਤੀਆਂ, ਜਿਹੜਾ ਅਬਜ਼ੌਰਪਸ਼ਨ ਦੇ ਵਿੱਚ ਹੋਰ ਵੀ ਵਧੀਆ ਕੰਮ ਕਰ ਦਿੰਦਾ, ਤੁਹਾਡੇ ਡਾਈਜੈਸ਼ਨ ਨੂੰ ਹੋਰ ਸੁਧਾਰ ਦਿੰਦਾ। ਤੇ ਓਨੀ ਕੁ ਦਾਲ ਚੋਂ ਤੁਹਾਡਾ ਪ੍ਰੋਟੀਨ ਦੀ ਅਵੇਲੇਬਿਲਟੀ ਜਿਹੜੀ ਹੈ ਜਾਂ ਬਾਕੀ ਪੋਸ਼ਕ ਤੱਤਾਂ ਦੀ ਵੀ। ਹੁਣ ਦੇਖੋ, ਵਿਟਾਮਿਨ B12 ਦੀ ਘਾਟ ਅੱਜ ਹਰ ਕਿਸੇ ਦੇ ਵਿੱਚ ਆ ਰਹੀ ਹੈ।
ਜੀ।
ਸੋ ਇਹ ਵੀ ਉੱਥੋਂ ਤੁਹਾਨੂੰ ਐਡ ਹੋ ਜਾਂਦਾ ਹੈ ਤੇ ਤੁਹਾਡੇ ਪੋਸ਼ਣ ਹੋਰ ਵੱਧ ਗਿਆ। ਜਦੋਂ ਤੁਸੀਂ ਦਾਲਾਂ ਨੂੰ ਅੰਕੁਰਿਤ ਕਰ ਦਿੰਦੇ ਹੋ ਤੇ ਫਿਰ ਇਹਨਾਂ ਦੇ ਵਿੱਚ ਜਿਹੜੇ ਮਿਨਰਲਸ ਨੇ, ਇਹਨਾਂ ਦੀ ਅਬਜ਼ੌਰਪਸ਼ਨ ਵੀ ਕਈ ਗੁਣਾ ਵੱਧ ਜਾਂਦੀ ਹੈ।
ਜੀ।
ਕਿਉਂਕਿ ਜਿਹੜੀਆਂ ਸੁੱਕੀਆਂ ਦਾਲਾਂ ਇਸ ਤਰ੍ਹਾਂ ਹੀ ਹੁੰਦੀਆਂ ਨੇ, ਇਹਨਾਂ ਦੇ ਵਿੱਚ ਕੁਝ ਐਸੇ ਤੱਤ ਹੁੰਦੇ ਨੇ ਜਿਹੜੇ ਉਹਨਾਂ ਮਿਨਰਲਸ ਦੀ ਅਬਜ਼ੌਰਪਸ਼ਨ ਨੂੰ ਰੋਕਦੇ ਨੇ। ਲੇਕਿਨ ਜਦੋਂ ਤੁਸੀਂ ਉਹਨਾਂ ਨੂੰ 8 ਘੰਟੇ ਪਾਣੀ 'ਚ ਡੋਬ ਕੇ ਰੱਖਿਆ ਤੇ ਫਿਰ ਉਹ ਪਾਣੀ ਤੁਸੀਂ ਸੁੱਟ ਦਿੱਤਾ, ਰੋੜ ਦਿੱਤਾ, ਤੇ ਉਹਦੇ ਚੋਂ ਜਿਹੜਾ ਦਾਲਾਂ ਦੇ ਛਿਲਕਿਆਂ ਦੇ ਵਿੱਚ ਟੈਨਿਨ ਹੁੰਦਾ ਆ, ਉਹ ਨਿਕਲ ਜਾਂਦਾ ਹੈ।
ਜੀ।
ਉਹ ਡੀਟੌਕਸੀਫਾਈ ਹੋ ਗਈਆਂ। ਤੇ ਜਦੋਂ ਡੀਟੌਕਸੀਫਾਈ ਹੋਈਆਂ ਨੇ, ਉਹ 'ਚੋਂ ਇਹ ਤੱਤ ਜਦੋਂ ਹਟ ਗਏ ਨੇ, ਤੇ ਤੁਹਾਡੇ ਉਹੀ ਮਿਨਰਲ ਜਿਹੜੇ ਹੈਗੇ ਨੇ ਉਹਦੇ 'ਚ ਆਲਰੇਡੀ, ਜਿਵੇਂ ਉਹ 'ਚ ਕੈਲਸ਼ੀਅਮ ਵੀ ਹੈ, ਮੈਗਨੀਸ਼ੀਅਮ ਵੀ ਹੈ, ਜ਼ਿੰਕ ਵੀ ਹੈ, ਫਾਸਫੋਰਸ ਵੀ ਹੈ, ਇਹ ਸਾਰੇ ਜਿਹੜੇ ਮਿਨਰਲ ਸੀ ਉਹਨਾਂ ਦੀ ਅਵੇਲੇਬਿਲਟੀ ਹੋਰ ਵੱਧ ਗਈ।
ਜੀ।
ਠੀਕ ਹੈ। ਸੋ ਇਹ ਸਾਰੇ ਕੰਮ ਜਿਹੜੇ ਨੇ, ਇਹ ਇਹਨਾਂ ਦੇ ਪੋਸ਼ਕ ਤੱਤਾਂ ਨੂੰ ਹੋਰ ਚੰਗਾ ਕਰ ਲੈਂਦੇ ਨੇ। ਸੋ ਅਗਰ ਅਸੀਂ ਵੱਧ ਤੋਂ ਵੱਧ ਫਾਇਦਾ ਲੈਣਾ ਹੈ ਪ੍ਰੋਟੀਨ ਦਾ, ਚੰਗੇ ਤੋਂ ਚੰਗਾ ਪ੍ਰੋਟੀਨ ਦਾਲਾਂ ਚੋਂ ਲੈਣਾ ਹੈ, ਤੇ ਉਹਦੇ ਵਾਸਤੇ ਜਿਹੜੇ ਥੰਬ ਰੂਲ ਅਸੀਂ ਬਣਾ ਲਈਏ ਕਿ ਕਦੇ ਵੀ ਇੱਕ ਦਾਲ ਦੇ ਉੱਤੇ ਡਿਪੈਂਡ ਨਾ ਹੋਈਏ।
ਜੀ।
ਜਦ ਵੀ ਅਸੀਂ ਲੈਣਾ ਤੇ ਦਾਲ ਦੀ ਵੈਰਾਈਟੀ ਲਈਏ, ਹਾਂਜੀ, ਦੋ ਤਿੰਨ ਦਾਲਾਂ ਘੱਟੋ ਘੱਟ ਜ਼ਰੂਰ ਰਲਾ ਲਈਏ।
ਜੀ।
ਉਹ ਸਬੂਤੀਆਂ ਹੀ ਲਈਏ, ਉਹਨਾਂ ਨੂੰ ਰਾਤ ਨੂੰ ਪਾਣੀ 'ਚ ਭਿਉਂ ਦਈਏ ਤੇ ਸਵੇਰੇ ਸਵੇਰੇ ਉਹਨਾਂ ਨੂੰ ਪਾਣੀ 'ਚੋਂ ਕੱਢ ਦਈਏ। 7-8 ਘੰਟੇ ਬਾਅਦ ਉਹ ਪਾਣੀ ਕੱਢ ਕੇ ਰੋੜ ਦਈਏ ਤੇ ਧੋ ਕੇ ਫਿਰ ਥੋੜੀ ਦੇਰ ਵਾਸਤੇ ਉੱਤੇ ਗਿੱਲਾ ਕਪੜਾ ਦੇ ਕੇ ਛੱਡ ਦਈਏ ਉਹਨਾਂ ਨੂੰ, ਤਾਂ ਕਿ ਅੰਕੁਰਨ ਹੋ ਜਾਣ ਥੋੜਾ ਜਿਹਾ। ਜਦੋਂ ਅੰਕੁਰਨ ਹੋ ਜਾਂਦਾ ਤੇ ਫਿਰ ਉਹਨੂੰ ਬਣਾ ਲਈਏ ਤੇ ਬਣਾਉਣ ਲੱਗੇ ਧਿਆਨ ਇਹ ਦੇ ਲਈਏ ਕਿ ਉਹਨੂੰ ਅਸੀਂ ਘੱਟ ਟੈਂਪਰੇਚਰ, ਮੱਠੇ ਸੇਕ ਦੇ ਉੱਤੇ ਬਣਾਈਏ।
ਜੀ।
ਠੀਕ ਹੈ। ਅੱਜ ਕੱਲ੍ਹ ਤੇ ਬਹੁਤ ਸਾਰੀ ਟੈਕਨੋਲੋਜੀ ਆ ਚੁੱਕੀ ਹੈ ਸਾਡੇ ਕੋਲ, ਜਿਹਦੇ ਨਾਲ ਅਸੀਂ ਟੈਂਪਰੇਚਰ ਨੂੰ ਕੰਟਰੋਲ ਕਰਕੇ, ਜਿਸ ਤਰ੍ਹਾਂ ਉਹ ਪੁਰਾਣੇ ਦੇਗਿਆਂ 'ਚ ਬਣਦੀ ਸੀ ਤੇ ਉਹ ਹੁਣ ਮਿੱਟੀ ਦੇ ਦੇਗਿਆਂ 'ਚ ਬਣਾਉਣ ਦੀ ਲੋੜ ਨਹੀਂ। ਅੱਜ ਕੱਲ੍ਹ ਬਰਤਨ ਐਸੇ ਐਸੇ ਆ ਗਏ ਨੇ ਟੈਕਨੋਲੋਜੀ ਦੇ, ਜਿਹੜੇ ਲੋ ਟੈਂਪਰੇਚਰ ਤੇ ਨਾ ਤਾਂ ਖਾਣਾ ਥੱਲੇ ਲੱਗਦਾ, ਨਾ ਗੱਲ ਨਾ ਕੋਈ ਬਾਤ। ਵੈਸੇ ਵੀ 85 ਡਿਗਰੀ ਅਗਰ ਤੇ 90 ਡਿਗਰੀ ਤੇ ਤੁਸੀਂ ਟੈਂਪਰੇਚਰ ਤੇ ਕੋਈ ਖਾਣਾ ਬਣਾਉਂਦੇ ਤਾਂ ਥੱਲੇ ਲੱਗਣ ਦਾ ਸਵਾਲ ਹੀ ਨਹੀਂ ਹੈ।
ਜੀ।
ਠੀਕ ਹੈ। ਸੋ ਨਾ ਉਹਦੇ 'ਚ ਕੜਛੀ ਮਾਰਨ ਦੀ ਲੋੜ ਹੈ, ਨਾ ਤੁਹਾਨੂੰ ਉਹ 'ਚ ਕੋਈ ਹੋਰ ਉੱਤੇ ਧਿਆਨ ਰੱਖਣ ਦੀ ਲੋੜ ਆ। ਉਹ ਤੇ ਤੁਸੀਂ ਲਾਤਾ ਤੇ ਬਣਦਾ ਰਹੇਗਾ। ਹਾਂਜੀ। ਸੋ ਲੋ ਟੈਂਪਰੇਚਰ ਦੇ ਵਿੱਚ ਇਸ ਤਰ੍ਹਾਂ ਅਗਰ ਅਸੀਂ ਖਾਣੇ ਨੂੰ ਬਣਾ ਲੈਂਦੇ ਆ, ਫਿਰ ਗੱਲ ਕਰਾਂਗਾ ਕਿ ਜਾਪਾਨ ਹੈਲਦੀ ਕਿਉਂ ਹੈ। ਸਿਰਫ ਉਹਨਾਂ ਦੇ ਇਹ ਤਰੀਕੇ, ਉਹਨਾਂ ਨੇ ਜਿਹੜਾ ਕਿਸੇ ਵੀ ਖਾਣੇ ਦਾ ਜਿਹੜਾ ਦਾਣੇ ਦਾ ਉਹਦਾ ਇੰਡੋਸਪਰਮ ਹੈ ਜਿਹੜਾ, ਉਹਨੂੰ ਉਹਨੇ ਜੀਵਤ ਰੱਖਣਾ ਸ਼ੁਰੂ ਕੀਤਾ ਤੇ ਸਟੀਮ ਕੁਕਿੰਗ ਨੂੰ ਪ੍ਰਮੋਟ ਕੀਤਾ।
ਜੀ।
ਬੋਇਲ ਨਹੀਂ, ਸਟੀਮ ਕੁਕਿੰਗ। ਸਟੀਮ ਕੁਕਿੰਗ ਦਾ ਫਾਇਦਾ ਕੀ ਹੁੰਦਾ ਹੈ ਕਿ ਸਟੀਮ ਕੁਕਿੰਗ ਨਾਲ ਤੁਸੀਂ ਭਾਫ ਦੇ ਵਿੱਚ ਕੋਈ ਚੀਜ਼ ਪਕਾ ਰਹੇ ਹੋ ਤੇ ਭਾਫ ਜਿਹੜੀ ਬਣਨੀ ਹੈ ਉਹ ਦਾਣੇ ਦੇ ਵਿੱਚ ਅੰਦਰ ਹੀ ਜਾਏਗੀ ਤੇ ਉਹਨੂੰ ਪਕਾ ਕੇ ਉਹਨੂੰ ਫੁਲਾਉਂਦੀ ਜਾਏਗੀ, ਉਹਨੂੰ ਨਰਮ ਕਰਦੀ ਜਾਏਗੀ, ਉਹਨੇ ਉਹਦੇ ਚੋਂ ਬਾਹਰ ਨਹੀਂ ਨਿਕਲਣਾ।
ਜੀ।
ਉਹੀ ਚੀਜ਼ ਦੇ ਜਾਣਾ ਤੁਸੀਂ ਉਬਾਲਦੇ ਹੋ। ਸਾਡਾ ਜਿਹੜਾ ਟ੍ਰੈਡੀਸ਼ਨਲ ਤਰੀਕਾ ਸੀ, ਮੈਨੂੰ ਯਾਦ ਹੈ ਕਿ ਸਾਡੀ ਜਿਹੜੀ ਗ੍ਰੈਂਡਮਦਰ ਸੀ, ਸਾਡੇ ਦਾਦੀ ਜੀ, ਉਹ ਦੇਗੇ ਦੇ ਉੱਤੇ ਚਪਣੀ ਦੇ ਕੇ ਤੇ ਫਿਰ ਉਹਨੂੰ ਆਟੇ ਨਾਲ ਲਿੰਬ ਦਿੰਦੇ ਸੀ। ਤੇ ਕਈ ਵਾਰੀ ਅਸੀਂ ਛੋਟੇ ਛੋਟੇ ਹੁੰਦੇ ਸੀ ਸਵਾਲ ਕਰਦੇ, "ਮਾਂ ਜੀ, ਇਹਨੂੰ ਕਿਉਂ ਲਿੰਬਦੇ ਹੋ?" ਕਹਿੰਦੀ, "ਇਹਦੇ ਨਾਲ ਨਾ ਇਹਦੇ ਉਹ ਤੱਤ ਹੀ ਕਹਿੰਦੇ ਹੁੰਦੇ, ਤੱਤ ਬਾਹਰ ਨਹੀਂ ਜਾਂਦੇ।"
ਜੀ।
ਹੈ ਉਹ ਅਨਪੜ੍ਹ ਸੀਗੇ, ਲੇਕਿਨ ਉਹਨਾਂ ਨੂੰ ਇਹ ਗਿਆਨ ਚਾਹੇ ਉਹ ਉਹਨਾਂ ਦੀ ਮਾਂ ਕੋਲੋਂ ਜਾਂ ਕਿਸੇ ਦੇ ਕਿਤੇ ਤੋਂ ਮਿਲਿਆ ਸੀ ਨਾ ਕਿ ਤੱਤਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਇਹ ਤਰੀਕਾ।
ਜੀ।
ਅੱਜ ਉਹ ਚੀਜ਼ਾਂ ਸਾਇੰਟੀਫਿਕਲੀ ਪ੍ਰੂਵਡ ਨੇ। ਸੋ ਉੱਥੇ ਅੱਜ ਬਰਤਨਾਂ ਦੀ ਵੀ ਟੈਕਨੋਲੋਜੀ ਵਿਕਸਿਤ ਹੋ ਚੁੱਕੀ ਹੈ ਕਿ ਐਸੇ ਬਰਤਨ ਬਣ ਚੁੱਕੇ ਨੇ ਕਿ ਜਿਹੜੇ ਤੁਹਾਡੀ ਸਟੀਮ ਦੇ ਜਿਹੜੇ ਜਦੋਂ ਬਾਹਰ ਨਿਕਲਦੀ ਹੈ ਤੇ ਉਹਦੇ ਵਿੱਚ ਤੁਹਾਡਾ ਜਿਹੜੇ ਪੋਸ਼ਕ ਤੱਤ ਜਿਹੜੇ ਵਾਈਪੋਰੇਟ ਹੁੰਦੇ ਨੇ, ਉਹਨਾਂ ਨੂੰ ਰੋਕਣ ਦੀ ਟੈਕਨੋਲੋਜੀ ਹੈਗੀ।
ਜੀ।
ਠੀਕ ਹੈ।
ਸੋ ਅਸੀਂ ਜਦੋਂ ਵਿਕਸਿਤ ਹੋ ਰਹੇ ਹਾਂ ਤੇ ਥੋੜਾ ਜਿਹਾ ਅਗਰ ਖਾਣੇ ਨੂੰ ਵੀ ਉਹਨਾਂ ਵਿਕਸਿਤ ਤਰੀਕਿਆਂ ਨੂੰ ਅਸੀਂ ਅਪਣਾ ਲਈਏ ਆਪਣੇ ਘਰਾਂ ਦੇ ਵਿੱਚ, ਤੇ ਅਸੀਂ ਕੁਪੋਸ਼ਣ ਦੀ ਜਿਹੜੀ ਸ਼ਿਕਾਇਤ ਹੈ ਇਹਨਾਂ ਨੂੰ ਪੂਰੀ ਤਰ੍ਹਾਂ ਦੂਰ ਕਰ ਸਕਦੇ ਹਾਂ। ਤੇ ਜਦੋਂ ਮੈਲ ਨਿਊਟ੍ਰੀਸ਼ਨ ਖਤਮ ਹੋਈ, ਯਾਨੀ ਕਿ ਕੁਪੋਸ਼ਣ ਅਗਰ ਖਤਮ ਹੋ ਜਾਏ, ਤੇ ਫਿਰ ਬਿਮਾਰੀਆਂ ਆਪਣੇ ਆਪ ਖਤਮ ਹੁੰਦੀਆਂ ਨੇ।
ਜੀ।
ਠੀਕ ਹੈ, ਇਹ ਸ੍ਰਿਸ਼ਟੀ ਦਾ ਇੱਕ ਹੀ ਨਿਯਮ ਹੈ। ਤੁਸੀਂ ਕਦੇ ਵੀ ਜੰਗਲਾਂ 'ਚ ਚੱਲ ਜਾਓ, ਤੁਹਾਨੂੰ ਕੋਈ ਵੀ ਜੀਵ ਕੁਪੋਸ਼ਿਤ ਨਹੀਂ ਮਿਲੇਗਾ। ਕੋਈ ਤੁਹਾਨੂੰ ਹਾਥੀ, ਕੋਈ ਸ਼ੇਰ, ਚਾਹੇ ਉਹ ਮਾਸਾਹਾਰੀ ਹੈ ਚਾਹੇ ਉਹ ਸ਼ਾਕਾਹਾਰੀ ਹੈ, ਕੋਈ ਵੀ ਕੁਪੋਸ਼ਿਤ ਨਹੀਂ ਮਿਲੇਗਾ। ਐਡਾ ਵੱਡਾ ਜੀਵ ਹੈ ਹਾਥੀ, ਉਹ 'ਚ ਕਦੇ ਪ੍ਰੋਟੀਨ ਦੀ ਘਾਟ ਨਹੀਂ ਮਿਲੇਗੀ, ਉਹ 'ਚ ਤੁਹਾਨੂੰ ਕਦੇ ਉਹਦੀਆਂ ਹੱਡੀਆਂ 'ਚ ਕੈਲਸ਼ੀਅਮ ਦੀ ਘਾਟ ਨਹੀਂ ਮਿਲੇਗੀ।
ਜੀ।
ਹਾਂਜੀ, ਉਹ ਨਾ ਤੇ ਦੁੱਧ ਪੀਂਦਾ ਹੈ, ਨਾ ਉਹ ਮੀਟ ਖਾਂਦਾ ਹੈ। ਕੁਦਰਤ ਨੇ ਹਰ ਚੀਜ਼ ਦੇ ਵਿੱਚ ਇੱਕ ਬੈਲੈਂਸ ਕਰਕੇ ਰੱਖਿਆ ਹੋਇਆ ਹੈ ਕਿ ਅਸੀਂ ਉਹਨੂੰ ਬੈਲੈਂਸ ਤਰੀਕੇ ਨਾਲ ਹੀ, ਉਸ ਤਰੀਕੇ ਨਾਲ ਹੀ ਲੈਂਦੇ ਹਾਂ, ਲੇਕਿਨ ਅਸੀਂ ਤੇ ਇਨਸਾਨ ਆ, ਉਹਨੂੰ ਹੋਰ ਬਿਹਤਰ ਕਰ ਸਕਦੇ ਹਾਂ।
ਜੀ।
ਲੇਕਿਨ ਗਲਤੀਆਂ ਸਾਡੇ ਕੋਲ ਇਹ ਹੋ ਗਈਆਂ ਕਿ ਅਸੀਂ ਜਾਣੇ ਅਣਜਾਣੇ ਜਿਹੜੇ ਤਰੀਕੇ ਵਿਕਸਿਤ ਕੀਤੇ, ਉਹਦੇ ਉੱਤੇ ਪੋਸ਼ਣ ਵੱਲ ਧਿਆਨ ਅਸੀਂ ਦਿੱਤਾ ਹੀ ਨਹੀਂ। ਅਸੀਂ ਇੱਕ ਚੀਜ਼ ਦੇ ਪਿੱਛੇ ਹੋ ਗਏ ਕਿ ਸਵਾਦ ਕਿਵੇਂ ਬਣ ਜੇ।
ਜੀ।
ਤੇ ਸਵਾਦ ਵੀ ਅਸੀਂ ਆਰਟੀਫਿਸ਼ੀਅਲ ਕਰਨੇ ਸ਼ੁਰੂ ਕਰ ਲਏ। ਸੋ ਪੋਸ਼ਣ ਦੇ ਤਰੀਕਿਆਂ ਨੂੰ ਜਦੋਂ ਅਸੀਂ ਹੁਣ ਸਮਝਿਆ ਜਾ ਰਿਹਾ ਹੈ, ਪੋਸ਼ਣ ਦੇ ਮਹੱਤਵ ਨੂੰ ਸਮਝਿਆ ਜਾ ਰਿਹਾ ਹੈ, ਫਿਟਨੈਸ ਦੀ ਸਾਇੰਸ ਸਾਰੀ ਦੀ ਸਾਰੀ ਜਿਹੜੀ ਹੈ ਉਹ ਇਹੀ ਕਹਿੰਦੀ ਹੈ ਕਿ ਜੇ ਤੁਸੀਂ ਫਿਟਨੈਸ ਦੇ ਉੱਤੇ ਧਿਆਨ ਦੇ ਲੈਂਦੇ ਹੋ ਤੇ ਉਹਦੇ ਵਾਸਤੇ ਜ਼ਰੂਰੀ ਚੀਜ਼ ਗੱਲਾਂ ਨੇ ਜਿਹੜੀਆਂ ਉਹ ਤੁਸੀਂ ਫੋਲੋ ਕਰ ਲੈਂਦੇ ਹੋ ਤੇ ਬਿਮਾਰੀ ਤੇ ਹੈ ਹੀ ਨਹੀਂ।
ਜੀ।
ਠੀਕ ਹੈ, ਔਰ ਇਹ ਆਲਰੇਡੀ ਕੁਦਰਤ ਦਾ ਨਿਯਮ ਹੈ, ਜੰਗਲਾਂ 'ਚ ਚੱਲ ਜਾਓ ਤੁਹਾਨੂੰ ਬਿਮਾਰੀ ਨਹੀਂ ਮਿਲਦੀ, ਉੱਥੇ ਜਾਨਵਰ ਜਿਹੜੇ ਨੇ ਉਹ ਤੰਦਰੁਸਤ ਹੀ ਨੇ।
ਜੀ ਬਿਲਕੁਲ।
ਤੇ ਅਸੀਂ ਅਗਰ ਇਨਸਾਨ ਹੋ ਕੇ ਵੀ ਅਗਰ ਬਿਮਾਰੀਆਂ 'ਚ ਘਿਰ ਰਹੇ ਹਾਂ ਤੇ ਫਿਰ ਪਤਾ ਨਹੀਂ ਕੀ ਕੀ ਇਲਾਜ ਅਸੀਂ ਭੱਜਣ ਡਏ ਹਾਂ। ਸੋ ਜਿਹੜੇ ਸਾਡੇ ਸ਼ਾਸਤਰਾਂ ਦੇ ਮੈਸੇਜ ਨੇ ਕਿ ਪਹਿਲਾ ਸੁੱਖ ਨਿਰੋਗੀ ਕਾਇਆ, ਜੇ ਤੁਸੀਂ ਨਿਰੋਗੀ ਹੋ, ਤੰਦਰੁਸਤ ਹੋ, ਤੇ ਤੁਹਾਡੀ ਕੰਮ ਕਰਨ ਦੀ ਕਪੈਸਿਟੀ ਕਈ ਗੁਣਾ ਜ਼ਿਆਦਾ ਹੋਏਗੀ, ਕੰਮ ਤੁਹਾਡੇ ਅੱਗੇ ਅੱਗੇ ਲੱਗ ਕੇ ਭੱਜਾ ਫਿਰੇਗਾ।
ਜੀ।
ਹਾਂਜੀ, ਜੇ ਤੁਸੀਂ ਬਿਮਾਰ ਹੋ ਤੇ ਉਹੀ ਕੰਮ ਤੁਹਾਡੇ ਤੇ ਬੋਝ ਬਣ ਜਾਏਗਾ, ਤੇ ਬਿਮਾਰ ਹੋ ਤੇ ਫਿਰ ਇਲਾਜਾਂ ਦੇ ਉੱਤੇ ਖਰਚਾ ਕਰੋਗੇ, ਯਾਨੀ ਕਿ ਖਰਚੇ ਵੱਧ ਜਾਣਗੇ, ਕਮਾਈਆਂ ਘੱਟ ਜਾਣਗੀਆਂ।
ਜੀ ਬਿਲਕੁਲ।
ਠੀਕ, ਸੋ ਜੇ ਅਸੀਂ ਤੰਦਰੁਸਤ ਹਾਂ ਤੇ ਆਪਣੇ ਕੰਮ ਦੇ ਹਾਂ, ਆਪਣੇ ਪਰਿਵਾਰ ਦੇ ਕੰਮ ਦੇ ਹਾਂ।
ਜੀ।
ਹਾਂਜੀ, ਜੇ ਬਿਮਾਰ ਹਾਂ ਤਾਂ ਅਸੀਂ ਹੋਰ ਕਿਸੇ ਦੇ ਕੰਮ ਦੇ ਹਾਂ।
ਜੀ ਬਿਲਕੁਲ।
ਠੀਕ ਹੈ, ਬਿਮਾਰੀਆਂ ਤੋਂ ਅੱਜ ਬਹੁਤ ਪੈਸਾ, ਦੇਖੋ ਜਿਹੜੀ ਮੈਡੀਕਲ ਇੰਡਸਟਰੀ ਹੈ ਨਾ, ਦੁਨੀਆ ਦੀ ਸਭ ਤੋਂ ਵੱਡੀ ਇੰਡਸਟਰੀ ਬਣ ਚੁੱਕੀ ਹੈ।
ਜੀ।
ਠੀਕ ਹੈ, ਉਦੋਂ ਚੱਲਦੀ ਕਿੱਥੋਂ? ਬਿਮਾਰਾਂ ਤੋਂ ਹੀ ਤੇ ਚੱਲਦੀ ਹੈ। ਹੁਣ ਇਹ ਫੈਸਲੇ ਸਾਡੇ ਆਪਣੇ ਹੱਥਾਂ 'ਚ ਨੇ ਕਿ ਅਸੀਂ ਬਿਮਾਰ ਹੋ ਕੇ ਇਲਾਜ ਕਰਾਉਣੇ ਨੇ, ਉਸ ਇੰਡਸਟਰੀ 'ਚ ਜਾਣਾ ਜਾਂ ਅਸੀਂ ਤੰਦਰੁਸਤ ਰਹਿਣਾ।
ਜੀ ਬਿਲਕੁਲ।
ਠੀਕ ਹੈ ਜੀ। ਸੋ ਸਾਡਾ ਜਿਹੜਾ ਮਕਸਦ ਹੈ ਇਸ ਚੈਨਲ ਦੇ ਜ਼ਰੀਏ ਵੀ, ਉਹ ਹੈ ਕਿ ਇਹ ਤੰਦਰੁਸਤੀ ਦਾ ਸੰਦੇਸ਼ ਹਰ ਕਿਸੇ ਤੱਕ ਪਹੁੰਚਾਉਣਾ।
ਜੀ।
ਅਸੀਂ ਖੁਦ ਉਹਨੂੰ ਫੋਲੋ ਕੀਤਾ, ਇੱਕ ਸਿਹਤਮੰਦ ਜ਼ਿੰਦਗੀ ਇੰਜੋਏ ਕਰ ਰਹੇ ਹਾਂ, ਤੇ ਉਹੀ ਮੈਸੇਜ ਲੋਕਾਂ ਤੱਕ ਵੀ ਪਹੁੰਚੇ, ਹਰ ਭੈਣ ਭਰਾ ਤੱਕ ਪਹੁੰਚੇ, ਦੁਨੀਆ ਦੇ ਰਹਿੰਦੇ ਹਰ ਇੱਕ ਇਨਸਾਨ ਤੱਕ ਪਹੁੰਚੇ, ਉਹ ਵੀ ਆਪਣੇ ਪਰਿਵਾਰਾਂ ਨੂੰ ਤੰਦਰੁਸਤ ਰੱਖਣ ਤੇ ਇਸ ਜ਼ਿੰਦਗੀ ਨੂੰ ਇੰਜੋਏ ਕਰਨ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹਨਾਂ ਤਰੀਕਿਆਂ ਬਾਰੇ ਜਿਨ੍ਹਾਂ ਨੂੰ ਵਰਤ ਕੇ ਅਸੀਂ ਦਾਲਾਂ ਤੋਂ ਵੱਧ ਤੋਂ ਵੱਧ ਪੋਸ਼ਣ ਲੈ ਸਕਦੇ ਹਾਂ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।